ਸਾਡੇ ਪਰਿਵਾਰ ਵੱਲੋਂ ਅਸੀਂ ਕੱਲ੍ਹ ਨੂੰ 1 ਲੱਖ ਰੁਪਏ ਦਾ ਇਹਨਾਂ ਨੂੰ ਜਿਹੜਾ ਬੀਜ ਦਾ ਰਾਤੀ ਮੈਂ ਕਹਿਤਾ ਸੀਗਾ, ਉਹ ਸਵੇਰੇ ਇਹਨਾਂ ਨੂੰ ਮੁਹੱਈਆ ਕਰਾ ਦੇਣਗੇ ਜਿੱਥੇ ਜ਼ਰੂਰਤ ਸਮਝਣਗੇ। 1 ਲੱਖ ਦਾ ਸੀਡ, 1 ਲੱਖ ਦੀ ਅਸੀਂ ਅੱਗੇ ਇੱਟ ਭੇਜ ਚੁੱਕੇ ਲੋੜਵੰਦਾਂ ਨੂੰ, ਬੇਘਰਿਆਂ ਨੂੰ, ਜਿਨ੍ਹਾਂ ਦੇ ਘਰ ਗਏ ਸੀਗੇ। ਸਾਡੇ ਪਰਿਵਾਰ ਦੇ ਟੋਟਲ 6 ਲੱਖ ਰੁਪਈਆ ਅਸੀਂ ਕੰਟਰੀਬਿਊਟ ਕਰਨਾ ਔਰ ਲਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਸਭ ਵੀਰ ਜਿਹੜੇ ਨਡਾਲੇ ਇਲਾਕੇ ਤੋਂ ਅੱਜ ਸੱਜਣ ਵੀਰ ਆਏ ਆ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ NRI ਵੀਰਾਂ ਦਾ, ਇਲਾਕਾ ਨਿਵਾਸੀਆਂ, ਕਿਉਂਕਿ ਨਡਾਲੇ ਤੋਂ ਹੀ ਸੇਵਾ ਨਹੀਂ ਆ ਰਹੀ, ਇਲਾਕੇ ਤੋਂ ਸੇਵਾ ਆ ਰਹੀ ਹੈ ਤੇ ਮੈਂ ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਇਹ ਸੇਵਾ ਚੱਲ ਰਹੀ ਹੈ। ਅੱਜ ਦੀ ਸੇਵਾ 35 ਜਣਿਆਂ ਨੂੰ, ਇਹ 34 ਬੰਦੇ ਪਿੰਡ ਚੱਕੋਕੀ ਤੋਂ ਤੇ ਜਿਨ੍ਹਾਂ ਨੂੰ ਖਾਦ, ਬੀਜ ਤੇ ਨਾਲ ਯੂਰੀਆ ਦਿੱਤੀ ਜਾਏਗੀ ਤੇ ਨਾਲ ਇੱਕ ਮੈਂਬਰ ਸਾਡੇ ਮਿਰਜ਼ਾਪੁਰ ਤੋਂ ਹੈ, ਉਸ ਨੂੰ ਇਹ ਚੁਣਿਆ ਗਿਆ ਜਿਹਨੂੰ ਖਾਦ, ਬੀਜ ਤੇ ਯੂਰੀਆ ਦਿੱਤੀ ਜਾਏਗੀ। ਤੇ ਉਹ ਇਸੇ ਤਰ੍ਹਾਂ ਨਿਰੰਤਰ ਸਾਡੀ ਤਹਿਤ ਕੱਲ੍ਹ ਨੂੰ ਅਸੀਂ ਫਿਰ ਰੱਪ ਰਾਈਆਂ ਦਾ ਪ੍ਰੋਗਰਾਮ ਬਣਾ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈ ਕਿ ਕਿਉਂਕਿ ਕਣਕ ਦੀ ਬਿਜਾਈ ਚੱਲ ਰਹੀ ਹੈ ਤੇ ਜਿੰਨੀ ਜਲਦੀ ਇਹ ਸੇਵਾ ਨੂੰ ਮੁਕੰਮਲ ਕੀਤਾ ਜਾਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਥੋੜ੍ਹੀ ਜਿਹੀ ਦੇਰੀ ਇਸ ਕਰਕੇ ਹੁੰਦੀ ਹੈ ਕਿ ਪਹਿਲਾਂ ਲਿਸਟ ਬਣਵਾਉਣੀ ਪੈਂਦੀ ਹੈ, ਇਲਾਕੇ ਦੇ ਸੱਜਣਾਂ ਕੋਲ ਸਹਿਯੋਗ ਲਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਟੈਲੀ ਕੀਤਾ ਜਾਂਦਾ, ਫਿਰ ਜਿਹੜੇ ਸੱਜਣ ਆ ਉਹਨਾਂ ਨੂੰ ਵਿੱਚੋਂ ਕੱਢ ਕੇ ਤੇ ਉਹਨਾਂ ਨੂੰ ਜਿਹੜੇ ਪਤਵੰਤੇ ਸੱਜਣ ਦੇ ਸਹਿਯੋਗ ਨਾਲ ਤੇ ਉਹ ਫਿਰ ਅਸੀਂ ਉਹਨਾਂ ਨੂੰ ਜਿਹੜੇ ਸਹੀ ਲੋੜਵੰਦ ਆ ਉਹਨਾਂ ਨੂੰ ਇਹ ਜਿਹੜੀ ਆਪਾਂ ਖੇਤੀ ਦਾ ਜੀ ਕਣਕ ਬਿਜਾਈ ਵਾਸਤੇ ਜਿਹੜਾ ਸਮਾਨ ਹੈ ਉਹ ਦਿੱਤਾ ਜਾਂਦਾ। ਇਸ ਕਰਕੇ ਸਾਨੂੰ ਥੋੜ੍ਹੀ ਦੇਰੀ ਹੋ ਰਹੀ ਹੈ, ਇਸ ਲਈ ਖਿਮਾ ਦੇ ਜਾਚਕ ਹਾਂ, ਪਰ ਸਾਡੀ ਫਿਰ ਵੀ ਕੋਸ਼ਿਸ਼ ਹੈ ਕਿ ਜਿੰਨੀ ਜਲਦੀ ਹੋ ਸਕੇ ਇਹ ਸੇਵਾ ਨੂੰ ਮੁਕੰਮਲ ਕਰੀਏ ਤੇ ਫਿਰ ਇਹਨਾਂ ਹੀ ਗੱਲਾਂ ਨਾਲ ਖਿਮਾ ਦੇ ਜਾਚਕ ਹਾਂ।
ਤੋਂ ਪਹਿਲਾਂ ਫਤਿਹ ਅਰਜ਼ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੇਵਾ ਦਾ ਮਹਾਕੁੰਭ ਚੱਲ ਰਿਹਾ ਸਾਡੇ ਨਗਰ ਦੇ ਵਿੱਚ, ਸਾਡੀ ਸਮੁੱਚੀ ਟੀਮ ਜਿਹੜੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਇਸ ਸੇਵਾ ਦੇ ਕੁੰਭ 'ਚ ਆਪਣਾ ਯੋਗਦਾਨ ਪਾ ਰਹੇ, ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦੀ ਸਾਰਿਆਂ ਦਾ, ਕਿਉਂਕਿ ਸੇਵਾ ਦੇਣੀ ਹੋਰ ਗੱਲ ਹੁੰਦੀ ਹੈ, ਸੇਵਾ ਨੂੰ ਲੇਖੇ ਲਾਉਣਾ, ਥਾਂ ਪਹੁੰਚਾਉਣਾ ਉਹ ਹੋਰ ਗੱਲ ਆ। ਉਹ ਇਹਨਾਂ ਸਾਰਿਆਂ ਦਾ ਬਹੁਤ ਵੱਡਾ ਉਪਰਾਲਾ ਕਿ ਇਹ ਸੇਵਾ ਨੂੰ ਲੈ ਕੇ ਤੇ ਉਹਨੂੰ ਥਾਂ ਪਹੁੰਚਾਉਂਦੇ ਆ ਔਰ ਲੋੜਵੰਦਾਂ ਤੱਕ ਠੀਕ ਪਹੁੰਚਦੀ ਹੈ। ਔਰ ਕੱਲ੍ਹ ਨੂੰ ਫਿਰ ਅਸੀਂ ਇਸ ਜੋ ਕੁੰਭ ਦੇ ਵਿੱਚ ਵੱਡਾ ਹਿੱਸਾ ਪਾਵਾਂਗੇ। ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ ਅਸੀਂ ਕੱਲ੍ਹ ਨੂੰ 1 ਲੱਖ ਰੁਪਏ ਦਾ ਇਹਨਾਂ ਨੂੰ ਜਿਹੜਾ ਬੀਜ ਦਾ ਰਾਤੀ ਮੈਂ ਕਹਿਤਾ ਸੀਗਾ, ਉਹ ਸਵੇਰੇ ਇਹਨਾਂ ਨੂੰ ਮੁਹੱਈਆ ਕਰਾ ਦੇਣਗੇ ਜਿੱਥੇ ਜ਼ਰੂਰਤ ਸਮਝਣਗੇ। 1 ਲੱਖ ਦਾ ਸੀਡ, 1 ਲੱਖ ਦੀ ਅਸੀਂ ਅੱਗੇ ਇੱਟ ਭੇਜ ਚੁੱਕੇ ਲੋੜਵੰਦਾਂ ਨੂੰ, ਬੇਘਰਿਆਂ ਨੂੰ, ਜਿਨ੍ਹਾਂ ਦੇ ਘਰ ਗਏ ਸੀਗੇ। ਸਾਡੇ ਪਰਿਵਾਰ ਦੇ ਟੋਟਲ 6 ਲੱਖ ਰੁਪਈਆ ਅਸੀਂ ਕੰਟਰੀਬਿਊਟ ਕਰਨਾ ਔਰ ਲਾਉਣਾ ਇਹਨਾਂ ਨੇ ਆ। ਉਹਦੇ ਵਿੱਚ ਯੂਰੀਆ ਭੇਜਾਂਗੇ, ਬਾਅਦ ਚ ਪੈਸਟੀਸਾਈਡ ਭੇਜਾਂਗੇ, ਹੋਰ ਜੋ ਇਹ ਕਹਿਣਗੇ ਉਹ ਦੇ ਦੇਣਗੇ। 6 ਲੱਖ ਰੁਪਈਆ ਅਸੀਂ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਇਸ ਕੁੰਭ ਦੇ ਵਿੱਚ ਜਿਹੜਾ ਹਿੱਸਾ ਪਾਉਣਾ ਹੈ। ਹਾਂਜੀ, ਇੰਨੇ ਸ਼ਬਦਾਂ ਨਾਲ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਿਸਾਨ ਯੂਨੀਅਨ ਤੇ ਇਲਾਕਾ ਨਿਵਾਸੀਆਂ ਵੱਲੋਂ, NRI ਵੱਲੋਂ ਮਿਲ ਕੇ ਤੇ ਅੱਜ ਸਰਦਾਰ ਅਵਤਾਰ ਸਿੰਘ ਜੀ ਵਾਲੀਆ, ਸਾਡੇ ਜੋ ਨਡਾਲੇ ਦੇ ਪ੍ਰਧਾਨ ਆ, ਉਹਨਾਂ ਦੇ ਪਰਿਵਾਰ ਵੱਲੋਂ ਡਾਕਟਰ ਸਰਦਾਰ ਮਿਹਰ ਸਿੰਘ, ਉਹਨਾਂ ਦੇ ਫਾਦਰ ਜੀ ਦੇ ਯਾਦ ਵਿੱਚ ਜੋ ਇਹ ਵਧੀਆ ਕਾਰਜ ਕਰ ਰਹੇ ਹਨ, ਕਿਉਂਕਿ ਉੱਥੇ ਹੜ੍ਹ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਬਿਲਕੁਲ ਮਰ ਚੁੱਕੀਆਂ। ਉਹਨਾਂ ਨੂੰ ਇਸ ਵੇਲੇ ਅਗਲੀ ਫਸਲ ਬੀਜਣ ਲਈ ਜੋ ਮਦਦ ਕੀਤੀ ਜਾ ਰਹੀ ਹੈ, ਇੱਕ ਵਧੀਆ ਉਪਰਾਲਾ ਹੈ, ਤਾਂ ਕਿ ਉਹ ਆਪਣਾ ਆਉਣ ਵਾਲੀ ਫਸਲ ਬੀਜ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਸਕਣ। ਸੋ ਸਾਰੇ ਹੀ ਪਰਿਵਾਰ ਆਪਣੇ ਨਡਾਲਾ ਨਿਵਾਸੀ, NRI ਵੀਰ ਤੇ ਨਾਲ ਦੇ ਪਿੰਡਾਂ ਦੇ ਸੱਜਣ ਜਿਹੜੇ ਮਿਲ ਕੇ ਇਹ ਬਹੁਤ ਵਧੀਆ ਉਪਰਾਲਾ। ਮੈਂ ਸਭ ਨੂੰ ਇਸ ਗੱਲ ਦਾ ਮੁਬਾਰਕਬਾਦ ਦਿੰਦਾ ਹਾਂ ਤੇ ਹੋਰ ਵੀ ਜਿੰਨੀ ਮਦਦ ਹੋ ਸਕੇ ਉਹ ਸਾਰੇ ਰਲ ਮਿਲ ਕੇ ਕਰਨ ਦੇ ਭਰੋਸਾ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਅੱਜ ਇੱਥੇ ਅਸੀਂ ਸਾਰੇ ਕਿਸਾਨ ਯੂਨੀਅਨ ਨਡਾਲਾ ਵੱਲੋਂ ਦੂਸਰੀ ਕਿਸ਼ਤ ਜਿਹੜੀ ਹੈ ਬੀਜ ਖਾਦ ਦੀ ਜਿਹੜੀ ਹੈ ਪਿੰਡ ਰਾਪੁਰ ਰਾਈਆਂ ਵਾਸਤੇ ਲੈ ਕੇ ਜਾ ਰਹੇ ਨੇ, ਚੱਕੋਕਿਆਂ ਵਾਸਤੇ ਲੈ ਕੇ ਜਾ ਰਹੇ ਨੇ। ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ, NRI ਭਰਾਵਾਂ ਦਾ, ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ। ਇਹ ਕੁੰਭ ਦਾ ਮੇਲਾ ਜਿਹੜਾ ਆ, ਇਹ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਜਿਸ ਤਰ੍ਹਾਂ ਸਾਹੀ ਸਾਹਿਬ ਨੇ ਦੱਸਿਆ ਹੈ ਕਿ ਜਲਦੀ ਤੋਂ ਜਲਦੀ ਬਿਜਾਈ ਜਿਹੜੀ ਚੱਲ ਰਹੀ ਹੈ ਤੇ ਇਸ ਨੂੰ ਸਿਰੇ ਲਾਉਣ ਦੀ ਜਿਹੜੀ ਹੈ ਛੇਤੀ ਕੋਸ਼ਿਸ਼ ਕੀਤੀ ਜਾਏਗੀ। ਇੱਕ ਦੋ ਦਿਨਾਂ ਵਿੱਚ ਜਿਹੜੇ ਰਹਿੰਦੇ ਪਿੰਡ ਨੇ, ਉਹ ਵੀ ਕਵਰ ਕੀਤੇ ਜਾਣਗੇ। ਅਸੀਂ ਡਾਕਟਰ ਸਾਹਿਬ ਤੇ ਉਹਨਾਂ ਦੇ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਇਹਨਾਂ ਨੇ ਕਿਹਾ ਹੈ ਕਿ ਡਾਕਟਰ ਸਾਹਿਬ ਦੀ ਯਾਦ ਵਿੱਚ 6 ਲੱਖ ਰੁਪਏ ਦਾ ਇਹਨਾਂ ਨੇ ਯੋਗਦਾਨ ਪਾਉਣਾ ਹੈ, ਜਿਹੜਾ ਵਾਰੀ-ਵਾਰੀ ਪਾ ਰਹੇ ਨੇ। 1 ਲੱਖ ਰੁਪਏ ਦਾ ਜਿਹੜਾ ਇਹਨਾਂ ਨੇ ਅੱਜ ਜਾਂ ਕੱਲ੍ਹ ਜਿਹੜਾ ਸਮਾਨ ਜਿਹੜਾ ਆ, ਬੀਜ ਤੇ ਖਾਦ ਜਿਹੜੀ ਚੁਕਾਈ ਜਾਣਗੇ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ